ਤੁਹਾਡੇ ਦੋ ਬੱਚੇ ਨੇ ਨਾ?
ਹਾਂਜੀ ਹਾਂਜੀ, ਬੇਟਾ ਵਾ, ਬੇਟਾ ਮੇਰਾ ਬਾਹਰ ਹੈ, ਉਹ ਸੈੱਟ ਉੱਥੇ ਹੈ।
ਅੱਛਾ, ਹੋ ਗਿਆ ਸੈੱਟ ਪੂਰਾ?
ਹਾਂ, ਉਹ ਸੈੱਟ ਹੋ ਗਿਆ।
ਭੈਣ ਜੀ, ਉੱਥੇ ਕਹਿੰਦੇ ਆਪਣੇ ਸਟੋਰ ਹੈ ਇਹਨਾਂ ਦੇ।
ਨੂੰਹ ਵੀ ਬੜੀ ਵਧੀਆ ਹੈ, ਸਟੋਰ ਜੇ ਉੱਥੇ ਉਹਦੇ ਬੜੇ ਵਧੀਆ, ਬੜਾ ਸੌਖਾ ਵਾ। ਤੇ ਧੀ ਵੀ ਵੇਖ ਲਓ ਮੇਰੀ ਕਿਰਨ, ਕਿੱਡੇ ਵਧੀਆ ਘਰ ਵਿਆਹੀ, ਕਿੱਡੀ ਸੌਖੀ ਆ ਉਹ ਵੀ ਦੇਖੋ।
ਹਾਂ, ਇਹ ਤੇ ਗੱਲ ਮੰਨਣੀ ਪੈਣੀ।
ਜਵਾਈ ਵੀ ਉਸ ਤੋਂ ਵੱਧ ਵਧੀਆ ਵਾ, ਕਿਰਨ ਤੋਂ ਵੱਧ ਵਧੀਆ। ਮੈਂ ਤਾਂ ਕਹਿੰਦੀ ਪੁੱਤਰ ਆ ਮੇਰਾ, ਪੁੱਤਰ, ਜਵਾਈ ਨਹੀਂ ਮੇਰਾ ਹੈਗਾ, ਇਹ ਪੁੱਤਰ ਆ, ਮੇਰੀ ਇੰਨੀ ਕੁ ਸੇਵਾ ਕਰਦੇ ਤੁਸੀਂ।
ਅੱਛਾ, ਤੇ ਫਿਰ ਭੈਣ ਜੀ ਤੁਹਾਡੀ ਕੋਠੀ?
ਹਾਂ, ਕੋਠੀ ਮੇਰੀ ਬਹੁਤ ਵਧੀਆ, ਹਜ਼ਾਰ ਗਜ ਚ ਬਣੀ, ਐਡੀ ਵੱਡੀ ਹੈ, ਚਾਰ ਗੇਟ ਲੱਗੇ ਜੇ ਉਹਨੂੰ
ਅੱਛਾ,
ਹਾਂਜੀ ਭੈਣ ਜੀ।
ਤੇ ਬਹੁਤ ਵਧੀਆ। ਮੈਂ ਕਹਿੰਦੀ ਹਾਂ ਐਡੀ ਐਡੀ ਮਹਿੰਗੀਆਂ ਚੀਜ਼ਾਂ ਮੇਰੇ ਪੁੱਤਰ ਨੇ ਤਿੰਨ ਤਿੰਨ ਲੱਖ ਦੀ ਸੀਨਰੀ ਲਿਆ ਕੇ ਲਾਈ ਹੈ, ਪੰਜਾਹ ਪੰਜਾਹ ਹਜ਼ਾਰ ਦੇ ਸਟੈਚੂ ਰੱਖੇ ਆ ਉੱਥੇ ਐਨ।
ਕਿਆ ਬਾਤ ਹੈ। ਅੱਛਾ
ਹਾਂ, ਬਹੁਤ ਸਮਾਨ ਲਾਇਆ ਮੇਰੇ ਮੁੰਡੇ ਨੇ ਬਾਹਰੋਂ ਆ ਕੇ, ਤੇ ਇੱਥੇ ਇੰਨਾ ਸਮਾਨ, ਵਾਹਿਗੁਰੂ ਨੂੰ ਦਿੱਤਾ ਹੀ ਬੜਾ ਕੁਛ ਆ ਉਹਨੂੰ। ਤੇ ਉਹ ਜਦੋਂ ਆਂਦਾ ਕੁਛ ਨਾ ਕੁਛ ਆਪਣਾ ਉੱਥੇ ਲਾਈ ਜਾਂਦਾ ਸਾਰਾ ਕੁਛ।
ਅੱਛਾ ਅੱਛਾ,
ਤੇ ਬਹੁਤ ਵਧੀਆ ਕੋਠੀ ਹੈ, ਕਦੀ ਆਉਣਾ ਤੁਸੀਂ ਕਿਰਨ ਦੇ ਨਾਲ ਮੇਰੇ।
ਹਾਂ ਜ਼ਰੂਰ ਆਵਾਂਗੇ
ਹਾਂ
ਜਾਇਓ ਭੈਣ ਜੀ।
ਭੈਣ ਜੀ, ਆਣਗੇ ਚੱਲਾਂਗੇ, ਦੋਨੋਂ ਜਣੇ
ਹਾਂ, ਚੱਲਾਂਗੇ।
ਹਾਂ,
ਚੱਲਾਂਗੀਆਂ।
ਕੋਠੀ ਵਾਕਈ ਭੈਣ ਜੀ ਵੇਖਣ ਵਾਲੀ ਆ।
ਬਹੁਤ ਵਧੀਆ।
ਹਾਂ ਹਾਂ
ਮੈਂ ਕਹਿੰਨੀ ਆ ਜਿਨ੍ਹਾਂ ਨੇ ਇਹਨਾਂ ਨੇ ਬਾਥਰੂਮ ਵੀ ਭੈਣ ਜੀ ਪਤਾ ਨਹੀਂ ਕਿਸ ਤਰ੍ਹਾਂ ਦੇ ਇਹਨਾਂ ਦੇ ਐਡੇ ਐਡੇ ਸੋਹਣੇ ਬਾਥਰੂਮ, ਕਹਿੰਦੇ ਮੇਰੇ ਮੁੰਡੇ ਨੇ ਬਾਹਰ ਦੇ ਹਿਸਾਬ ਨਾਲ ਸਾਰਾ ਬਣਾਇਆ।
ਹੂੰ, ਤੇ ਕੋਠੀ ਬੜੀ ਵੱਡੀ ਹੈ,
ਹਾਂਜੀ, ਬਹੁਤ ਵੱਡੀ ਹੈ ਕੋਠੀ,
ਸਮਾਨ ਵੀ ਤੁਸੀਂ ਕਹਿੰਦੇ ਹੋ ਅੰਦਰ ਬੜਾ ਮਹਿੰਗਾ ਮਹਿੰਗਾ ਬਾਹਰਲਾ ਸਾਰਾ।
ਬੜਾ ਮਹਿੰਗਾ, ਵਾਧੂ ਹੀ ਮਹਿੰਗਾ ਲੱਗਾ ਆ ਸਮਾਨ ਅੰਦਰ।
ਹਾਏ ਹਾਏ, ਅੱਛਾ, ਉਹ ਤੇ ਆਵਾਂਗੇ ਹੀ ਆਵਾਂਗੇ।
ਹਾਂ, ਆਣਾ ਤੁਸੀਂ ਕਿਸੇ ਵੇਲੇ ਜ਼ਰੂਰ ਦੇਖਣਾ। ਹਾਂ,
ਤੇ ਚੀਜ਼ਾਂ ਵੀ ਅੰਦਰ ਮਹਿੰਗੀਆਂ ਮਹਿੰਗੀਆਂ ਪਈਆਂ ਜੀ ਸਾਰੀਆਂ।
ਬਹੁਤ ਮਹਿੰਗੀਆਂ, ਬਹੁਤ ਮਹਿੰਗੀਆਂ। ਮੁੰਡੇ ਨੇ ਉੱਥੋਂ ਦੇ ਹਿਸਾਬ ਦੀ ਬਣਾਈ ਹੈ, ਸਮਾਨ ਵੀ ਉੱਥੋਂ ਦੇ ਹਿਸਾਬ ਦਾ ਲਿਆ ਕੇ ਇੱਥੇ ਲਾਇਆ ਉਹਨੇ, ਸ਼ੌਂਕ ਹੀ ਉਹਨੂੰ ਬੜਾ ਵਾ।
ਅੱਛਾ, ਹਾਏ ਹਾਏ, ਤੇ ਫਿਰ ਤੇ ਸਮਾਨ ਹੀ ਬੜਾ ਮਹਿੰਗਾ ਪਿਆ, ਚੀਜ਼ਾਂ ਵੀ ਬਾਹਰ ਦੀਆਂ ਨੇ, ਤੇ ਕਹਿੰਦੇ ਨੇ ਕੋਠੀ ਵੀ ਬੜੀ ਵੱਡੀ ਸਾਰੀ ਹੈ।
ਹਾਂ ਹਾਂ
ਹਾਂਜੀ।
ਤੇ ਤੁਸੀਂ ਮਹੀਨਾ ਹੋ ਗਿਆ ਇਹਨਾਂ ਨੂੰ ਇੱਥੇ, ਤੁਹਾਨੂੰ ਮਹੀਨਾ ਨਹੀਂ ਹੋ ਗਿਆ ਇੱਥੇ ਆਇਆ?
ਹਾਂ, ਮੈਨੂੰ ਰਹਿ ਗਿਆ ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਮੈਨੂੰ ਇੱਥੇ ਰਹਿੰਦੇ।
ਹਾਏ, ਤੇ ਜੇ ਪਿੱਛੋਂ ਕੋਈ ਲੁੱਟ ਪੁੱਟ ਕੇ ਲੈ ਗਿਆ ਤੇ ਫਿਰ ਕੀ ਕਰੋਗੇ? ਜੇ ਕੋਈ ਇੱਕ ਚੀਜ਼ ਕੋਈ ਚੁੱਕ ਕੇ ਲੈ ਗਿਆ ਜਸਬੀਰ ਭੈਣ ਜੀ, ਉਦੋਂ ਤੇ ਨਾ ਕੋਈ ਮੋਬਾਈਲ ਕੰਮ ਆਣੇ ਜੇ ਤੇ ਨਾ ਕੈਮਰੇ ਕੰਮ ਆਣੇ ਨੇ।
ਹਾਂ
ਉਹ ਤੇ ਅੱਜ ਕੱਲ੍ਹ ਤੇ ਬੜੇ ਸਾ- ਚੋਰਾਂ ਨੂੰ ਰਾਹ ਦੱਸਣ ਦੀ ਲੋੜ ਪੈਂਦੀ ਹੈ। ਉਹ ਤੇ ਕਹਿੰਦੇ ਨੇ ਚਾਰ ਗੇਟ ਨੇ ਸੁੱਖ ਨਾਲ ਸਾਡੀ ਕੋਠੀ ਦੇ, ਤੇ ਉਹ ਤੇ ਕੋ- ਤੇ ਅੱਜ ਕੱਲ੍ਹ ਤੇ ਵੈਸੇ ਹੀ ਚੋਰ ਬੜੇ ਪੈਂਦੇ ਜੇ ਪਏ। ਤੇ ਇਹਨਾਂ ਨੂੰ ਤੇ ਫਿਰ ਉਹ ਘਰ ਦਾ ਧਿਆਨ ਕੋ ਚੌਂਕੀਦਾਰਾਂ ਦੇ ਸਿਰ ਤੇ ਥੋੜਾ ਘਰ ਛੱਡੀ ਦਾ।
ਹਾਂ ਭੈਣ ਜੀ,
ਚੌਂਕੀਦਾਰਾਂ ਦਾ ਕੀ ਭਰੋਸਾ, ਇੱਧਰੋਂ ਗਏ ਤੇ ਇੱਧਰ ਆ ਕੇ ਸੋ ਗਿਆ।
ਨੀ ਕਿਰਨ, ਲਿਆ ਇੱਕ ਕਪਚਾ ਬਣਾ ਇਹਨਾਂ ਨੂੰ ਜੀ, ਕੰਮ ਮੁਕਾ।
ਇਹਨਾਂ ਨੂੰ ਕੀ ਹੋ ਗਿਆ? ਗੱਲ ਤਾਂ ਤੁਸੀਂ ਸਹੀ ਕਹੀ ਆ।
ਕੋਈ ਗੱਲ ਨਹੀਂ, ਟੈਨਸ਼ਨ ਕਾਹਦੀ ਹੈ, ਕੋਈ ਗੱਲ ਨਹੀਂ। ਚਲੋ ਭੈਣ ਜੀ, ਮੈਂ ਜਾਣ ਕੇ ਇਹਨਾਂ ਨੂੰ ਗੱਲਾਂ ਲਾ ਕੇ ਸੁਣਾਈਆਂ ਜੇ।
ਪਰ ਕਿਉਂ ਭੈਣ ਜੀ?
ਹਾਏ ਹਾਏ, ਤੁਸੀਂ ਦੇਖਿਆ ਨਹੀਂ, ਉਹ ਹਰ ਗੱਲ ਤੇ ਤੁਹਾਡੀ ਬੇਇੱਜ਼ਤੀ ਪਏ ਕਰਦੇ ਨੇ ਤੇ ਆਪਣੀ ਇਨੋ ਮਨਾਉਂਦੇ ਪਏ ਨੇ, ਤੇ ਤੁਹਾਨੂੰ ਹਰ ਗੱਲ ਤੇ ਥੱਲੇ ਥੱਲੇ ਥੱਲੇ। ਕੁੜਮਾਚਾਰੀ ਫੁੱਲਾਂ ਦੇ ਰਿਸ਼ਤੇ ਹੁੰਦੇ ਨੇ ਭੈਣ ਜੀ।
ਇਹਨਾਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹੈ। ਇਸ ਕਰਕੇ ਫਿਰ ਮੈਂ ਹੀ ਇਹਨਾਂ ਨੂੰ ਜਵਾਬ ਦਿੱਤਾ ਜਰਾ, ਹੁਣ ਥੋੜੇ ਦਿਨ ਚੁੱਪ ਰਹਿਣਗੇ ਜਰਾ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਡੇ ਕੁੜਮ ਨੇ, ਠੀਕ ਹੈ, ਸਿਰ ਮੱਥੇ ਦੇ, ਪਰ ਅਸੀਂ ਇੰਨਾ ਵੀ ਨਹੀਂ ਇਹਨਾਂ ਨੂੰ ਬਿਠਾ। ਭੈਣ ਜੀ, ਉਹ ਕਿਰਨ ਦੀ ਮਾਂ ਹੈ, ਤੁਸੀਂ ਪੁੱਤ ਦੀ ਮਾਂ ਜੀ। ਮਾਵਾਂ ਚਲੋ ਸਾਰੇ ਇੱਕੋ ਜਿਹੇ ਅੱਜ ਕੱਲ੍ਹ ਰਿਸ਼ਤੇ ਨੇ, ਅੱਜ ਕੱਲ੍ਹ ਕੋਈ ਫਰਕ ਨਹੀਂ ਹੁੰਦਾ ਧੀ ਦੀ ਮਾਂ ਕਿ ਪੁੱਤ ਦੀ ਮਾਂ, ਲੇਕਿਨ ਥੋੜ੍ਹੀ ਜਿਹੀ ਐਡਜਸਟਮੈਂਟ ਕਰਨੀ ਪੈਂਦੀ ਹੈ।
ਪਰ ਭੈਣ ਜੀ, ਇਸ ਟਾਈਮ ਉਹਨਾਂ ਨੂੰ ਜ਼ਰੂਰਤ ਸੀ, ਉਹ ਇਕੱਲੇ ਰਹਿੰਦੇ ਸੀ।
ਜ਼ਰੂਰਤ ਹੈ ਭੈਣ ਜੀ ਤੁਹਾਨੂੰ ਵੀ ਉੱਥੇ, ਤੁਸੀਂ ਵੀ ਉੱਥੇ ਇਕੱਲੇ ਬੈਠੇ ਹੋ।
ਭੈਣ ਜੀ, ਮੇਰਾ ਪੁੱਤ ਮੈਨੂੰ ਕਹਿੰਦਾ, ਪਰ ਭੈਣ ਜੀ ਮੇਰਾ ਆਪਣਾ ਦਿਲ ਨਹੀਂ ਲੱਗਦਾ।
ਹੂੰ ਇਹ ਆਪਣੇ ਦਿਲ ਨੂੰ ਸਮਝਾਉਣ ਦੀ ਗੱਲ ਹੁੰਦੀ ਜੇ। ਮੈਂ ਵੀ ਇੱਕ ਮਾਂ ਵਾਂ, ਪਤਾ ਹੁੰਦਾ। ਬਾਕੀ ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਇਹ ਜ਼ਰੂਰਤ ਤੋਂ ਜ਼ਿਆਦਾ ਚੁਸਤ ਹੈਗੇ ਜੇ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਦੇ ਨਹੀਂ ਹੈਗੇ ਉਹ।
ਜਸਬੀਰ ਭੈਣ ਜੀ, ਆਪਾਂ ਇੱਕੋ ਹਾਨ ਦੀਆਂ ਵਾਂ ਤੇ ਦੁਨੀਆ ਵੇਖਦੇ ਪਏ ਆ। ਬਸ ਭੈਣ ਜੀ, ਗੱਲ ਨੂੰ ਸਮਝੋ। ਇਹ ਜਵਾਈ ਦਾ ਘਰ ਹੈ ਉਹਨਾਂ ਦਾ, ਤੁਹਾਡੇ ਪੁੱਤ ਦਾ ਘਰ ਹੈ। ਜਵਾਈ ਦਾ ਘਰ ਜਵਾਈ ਦਾ ਹੀ ਹੁੰਦਾ, ਪਰ ਇਸ ਗੱਲ ਨੂੰ ਨਾ ਇਹ ਭੁੱਲ ਚੁੱਕੇ ਨੇ। ਇਹ ਇਸ ਘਰ ਨੂੰ ਆਪਣਾ ਸਮਝਦੇ ਪਏ ਨੇ, ਪਰ ਇਹ ਨਹੀਂ ਪਤਾ ਇਸ ਘਰ ਦਾ ਵੀ ਇੱਕ ਮਾਲਕ ਹੋਰ ਵੀ ਹੈ।
ਭੈਣ ਜੀ, ਮੈਂ ਤੇ ਇਹ ਕਰਨੀ ਆ, ਭਾਵੇਂ ਘਰ ਹੋਵੇ ਜਵਾਈ ਦਾ, ਭਾਵੇਂ ਘਰ ਹੋਵੇ ਪੁੱਤ ਦਾ, ਪਰ ਮਾਂ ਤੇ ਇੱਕ ਮਾਂ ਹੁੰਦੀ ਹੈ ਨਾ, ਉਹਨੂੰ ਇਹ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਮੈਨੂੰ ਤਾਂ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਚੱਲ ਮੇਰੇ ਕੋ ਨਹੀਂ ਇੱਥੇ ਰਿਹਾ ਜਾਂਦਾ, ਬੜੀਆਂ ਭੈਣ ਜੀ ਘਰਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਚੱਲ ਕਿਰਨ ਦੀ ਮੰਮੀ ਆ ਕੇ ਰਹਿਣ ਡਈ ਆ ਤੇ ਕੋਈ ਗੱਲ ਨਹੀਂ। ਬਾਕੀ ਭੈਣ ਜੀ ਤੁਹਾਡਾ ਧੰਨਵਾਦ, ਤੁਸੀਂ ਇਸ ਗੱਲ ਨੂੰ ਸਮਝਿਆ।
ਨਾ ਜੇ ਅਸੀਂ ਨਹੀਂ ਇੱਕ ਦੂਜੇ ਦੀ ਗੱਲ ਨੂੰ ਸਮਝਾਂਗੇ ਤਾਂ ਸਮਝੇਗਾ ਕੌਣ? ਪਰ ਨਾ ਥੋੜਾ ਜਿਹਾ ਜਵਾਬ ਦੇਣਾ ਸਿੱਖੋ।
ਚਲੋ
ਸਮਾਂ ਉਹ ਨਹੀਂ ਜੇ ਰਹਿ ਗਿਆ। ਨਾਲ ਉਹ ਆਪ ਹੀ ਤੇ ਕਹਿੰਦੇ ਪਏ ਨੇ ਮੋਬਾਈਲ, ਹਰ ਚੀਜ਼ ਮੋਬਾਈਲ ਹੀ ਚੋਂ ਮਿਲ ਜਾਂਦੀ, ਤੇ ਫਿਰ ਮੋਬਾਈਲ ਚੋਂ ਹਰ ਚੀਜ਼ ਕੱਢੀ ਜਾਏ।
ਭੈਣ ਜੀ, ਕਈਆਂ ਦੇ ਦਿਮਾਗ 'ਚ ਇਹੋ ਹੀ ਗੱਲ ਹੁੰਦੀ, ਜਿੱਥੇ ਰਿਸ਼ਤਿਆਂ ਨੇ ਖੜੇ ਹੋਣਾ ਉੱਥੇ ਰਿਸ਼ਤਿਆਂ ਨੇ ਖੜੇ ਹੋਣਾ।
ਸਹੀ ਗੱਲ ਜੀ। ਅੱਜ ਕੱਲ੍ਹ ਤੇ ਮੋਬਾਈਲ ਨੂੰ ਲੋਕਾਂ ਨੇ ਨਾ ਹਰ ਜ਼ਰੂਰਤ ਹੀ ਬਣਾ ਕੇ ਰੱਖ ਲਈ, ਪਰ ਇਹ ਨਹੀਂ ਪਤਾ ਕਿ ਮੋਬਾਈਲ ਸਭ ਤੋਂ ਵੱਡਾ ਪੰਗਾ ਹੀ ਮੋਬਾਈਲ 'ਚ।
ਅੱਛਾ ਮੇਰੀ ਗੱਲ ਸੁਣੋ, ਲੱਸੀ ਬਣਾਈ ਜੇ, ਮੈਂ ਲੈ ਕੇ ਆਨੀ, ਪੀਨੇ ਆ।
ਹਾਏ ਹਾਏ, ਕੀ ਲੱਸੀ ਪੀਣੀ, ਰਹਿਣ ਦਿਓ ਤੁਸੀਂ, ਐਵੇਂ ਨਾ ਖੇਚਲ ਕਰੋ, ਬਹਿ ਜਾਓ, ਗੱਲਾਂ ਮਾਰਦੇ ਆ। ਕਿੰਨੇ ਦਿਨਾਂ ਬਾਅਦ ਆਏ ਆ ਮੈਂ।
ਹਾਂ, ਸਾਰਾ ਸਾਰਾ ਸਮਾਨ ਨਾ ਇਸ ਤਰ੍ਹਾਂ ਹੀ ਪਿਆ।
ਨੀ ਕਿਰਨ, ਨੀ ਕੀ ਤੇਰੀ ਸਾਹਮਣੇ ਬਕਵਾਸ ਕਰੀ ਜਾਂਦੀ ਐ, ਬੋਲੀ ਜਾਂਦੀ ਗੁਆਂਢਣ ਦੀ ਤੇਰੀ।
ਅੱਛਾ, ਉਹ ਸਿਮਰਨ ਆਂਟੀ ਕੀ ਕਹਿੰਦੇ ਸੀ ਉਹ?
ਆਹੋ, ਤੁਸੀਂ ਉੱਥੇ ਗੱਲ ਹੀ ਰਹਿੰਦੇ ਹੋ, ਇੱਥੇ ਆ ਕੇ ਰਹੋ, ਤੁਹਾਡੇ ਪੁੱਤਰ ਦਾ ਘਰ ਹੈ। ਦੱਸ ਉੱਥੇ ਕੰਮ ਨਹੀਂ ਹੈਗਾ ਉਹਨਾਂ ਨੂੰ? ਡੰਗਰ ਵੱਛਾ ਨਹੀਂ ਹੈਗਾ? ਹਵੇਲੀ ਨਹੀਂ? ਕਿੰਨੇ ਧਿਆਨ ਰੱਖਣਾ ਉੱਥੇ ਦਾ?
ਤੇ ਮੰਮੀ ਫੇਰ ਕੀ ਹੋਇਆ ਜੇ ਉਹਨਾਂ ਨੇ ਕਹਿ ਦਿੱਤਾ ਤੇ ਇਹ ਗੱਲ?
ਨਹੀਂ ਐਵੇਂ ਹੀ ਬੋਲੀ ਜਾਂਦੀ, ਸਾਡੇ ਘਰ 'ਚ ਦਖਲਅੰਦਾਜ਼ੀ ਕਰਨ ਦਾ ਮਤਲਬ ਹੀ ਨਹੀਂ ਉਹਦਾ ਹੈਗਾ।
ਉਹ ਕਿੱਥੇ ਦਖਲਅੰਦਾਜ਼ੀ ਕਰਨ ਦੇ? ਉਹਨਾਂ ਨੇ ਤੇ ਕਿਹਾ ਹੀ ਆ ਨਾ ਤੁਸੀਂ ਰਹੋ ਤੇ ਉਹਨਾਂ ਦੇ ਪੁੱਤਰ ਦਾ ਘਰ ਆ, ਤੇ ਗੱਲ ਤੇ ਉਹਨਾਂ ਦੀ ਸਹੀ ਆ, ਉਹਨਾਂ ਦੇ ਪੁੱਤਰ ਦਾ ਹੀ ਘਰ ਆ, ਉਹ ਭਾਵੇਂ ਇੱਥੇ ਰਹਿਣ ਭਾਵੇਂ ਜੋ ਮਰਜ਼ੀ ਕਰਨ।
ਉਹ ਗੱਲ ਤੇ ਕਿਰਨ ਸਹੀ ਹੈ, ਉਹਨਾਂ ਦੇ ਪੁੱਤਰ ਦਾ ਘਰ ਹੈ, ਪਰ ਮਗਰ ਵੀ ਹੈਗਾ ਨਾ ਸਾਰਾ ਕੰਮ, ਮਗਰ ਵੀ ਤੇ ਕਿੰਨਾ ਕੰਮ ਹੈ, ਘਰ ਦੀ ਦੇਖਭਾਲ, ਇੰਨਾ ਸਮਾਨ ਉਹਨਾਂ ਘਰ, ਪੁਰਾਣੀਆਂ ਚੀਜ਼ਾਂ ਇੰਨੀਆਂ ਪਈਆਂ ਹੈ, ਪਿੱਤਲ ਦਾ ਸਮਾਨ ਇੰਨਾ ਪਿਆ, ਭਾਂਡਾ ਪਿੱਤਲ ਦਾ ਇੰਨਾ ਪਿਆ, ਇੱਥੇ ਰਹਿ ਕੇ ਗੁਜ਼ਾਰਾ ਉਹਨਾਂ ਦਾ?
ਉਹ ਮੰਮੀ, ਮੈਂ ਨਹੀਂ ਕੁਝ ਕਹਿ ਸਕਦੀ ਉਹਨਾਂ ਨੂੰ। ਉਹ ਤੁਸੀਂ ਤੇ ਮਹੀਨਾ ਹੋਇਆ ਆਏ ਨੂੰ, ਉਹ ਕਿੰਨੇ ਚਿਰ ਤੋਂ ਇੱਥੇ ਰਹਿੰਦੇ ਆ, ਤੇ ਜਦੋਂ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਆ ਨਾ, ਤੇ ਜਦੋਂ ਮੰਮੀ ਨਹੀਂ ਆ ਪਾਉਂਦੇ ਤੇ ਫਿਰ ਉਹ ਆ ਜਾਂਦੇ ਆ। ਉਹ ਤੁਹਾਨੂੰ ਸਮਝਾਉਣਾ ਤਾਂ ਮੈਨੂੰ ਲੱਗਦਾ ਨਾਮੁਮਕਿਨ ਹੀ ਹੈਗਾ। ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਤੁਹਾਡੇ ਸੁਭਾਅ ਨੂੰ, ਇਸ ਤਰ੍ਹਾਂ ਦਾ ਤੇ ਹੈਗਾ ਨਹੀਂ ਤੁਹਾਡਾ ਸੁਭਾਅ।
ਮੇਰੇ ਇਹ ਕਹਿਣ ਦਾ ਮਤਲਬ ਤੂੰ ਇਹਨੂੰ ਮੂੰਹ ਘੱਟ ਲਾਇਆ ਕਰ, ਇਹੋ ਜਿਹੇ ਲੋਕ ਬਾਹਰੋਂ ਆ ਕੇ ਘਰ 'ਚ ਕਲੇਸ਼ ਪਾਉਂਦੇ।
ਉਹ ਮੰਮੀ, ਇੰਨੇ ਟਾਈਮ ਤੋਂ ਤੇ ਸਾਡੇ ਘਰ 'ਚ ਕਲੇਸ਼ ਪਿਆ ਹੀ ਨਹੀਂ, ਇਹ ਤੁਹਾਨੂੰ ਹੀ ਪਤਾ ਨਹੀਂ ਕੀ ਕਲੇਸ਼ ਕਲੇਸ਼ ਲਾਈ।
ਆ ਕੇ ਤੇਰੀ ਸੱਸ ਨੂੰ ਕਦੀ ਕੁਛ ਕਹਿੰਦੀ, ਕਦੀ ਕੁਛ ਕਹਿੰਦੀ, ਤੂੰ ਇੱਥੇ ਰਿਹਾ ਕਰੋ, ਮੈਂ ਉਦਾਸ ਹੋ ਗਈ ਹਾਂ, ਤੁਹਾਡੇ ਬਿਨਾਂ ਇਹਨੂੰ ਉਦਾਸੀ ਚੜੀ, ਤੈਨੂੰ ਚੁੱਕ ਕੇ ਪਿੰਡ ਭੇਜ ਦਿਆ ਕਰ, ਇਹ ਜਾ ਕੇ ਰਵੇ ਉਹਦੇ ਕੋਲ।
ਉਹ ਮੰਮੀ, ਪਤਾ ਨਹੀਂ ਤੁਹਾਨੂੰ ਕੀ ਹੋ ਗਿਆ, ਮੈਂ ਤੁਹਾਡੇ ਨਾਲ ਮੱਥਾ ਨਹੀਂ ਮਾਰ ਸਕਦੀ, ਘਰੇ ਜਾਓ।
ਜਦ ਦਫਾ ਹੋ ਜਾ ਕੇ, ਨਹੀਂ ਤੂੰ ਵੀ ਨਹੀਂ ਸੁਣਨੀ ਤੇ ਜਾ ਦਫਾ ਹੋ ਜਾ। ਸਮਝਾਉਣ ਦਾ ਮਤਲਬ ਹੀ ਅੱਜ ਕੱਲ੍ਹ ਬੱਚਿਆਂ ਨੂੰ ਕੋਈ ਨਹੀਂ ਗਾ। ਇਹ ਕਿਸੇ ਨੂੰ ਬਹੁਤਾ ਨਹੀਂ ਆਂਢ ਗੁਆਂਢ ਨੂੰ ਵਾੜੀ ਦਾ ਅੰਦਰ, ਆਪਣੇ ਘਰ ਦੇ ਅੰਦਰ। ਸੌ ਤਰ੍ਹਾਂ ਦਾ ਬਹਿਣਾ ਖਲੋਣਾ ਹੁੰਦਾ, ਸੌ ਤਰ੍ਹਾਂ ਦੇ ਪੜਦੇ ਹੁੰਦੇ ਆ, ਇਹ ਮਤਲਬ ਹੀ ਕੋਈ ਨਹੀਂ ਗਾ। ਤੂੰ ਹੈ ਕੌਣ ਆ? ਠੀਕ ਹੈ, ਉਹ ਦੋ ਦਿਨ ਚਾਰ ਦਿਨ ਆਈ ਹੈ, ਰਵੇ, ਗੱਲ ਖਤਮ, ਜਾਵੇ ਆਪਣੇ ਘਰ। ਭੈਣ ਜੀ, ਤੁਹਾਨੂੰ ਇੱਕ ਗੱਲ ਪੁੱਛਾਂ, ਗੁੱਸਾ ਨਾ ਕਰਨਾ ਪਰ।
ਹਾਂ ਲੈ ਭੈਣ ਜੀ
ਹੈਂ?
ਆਹੋ, ਇਹ 'ਚ ਕਿਹੜੀ ਗੱਲ ਹੈ ਕਿ ਪੁੱਛੋ।
ਪੁੱਛੋ।
ਨਹੀਂ, ਤੁਹਾਡੀ ਪਰਸਨਲ ਗੱਲ ਹੈ ਫੇਰ ਵੀ ਤਾਂ।
ਨਾ ਨਾ, ਆ ਸਾਡੀਆਂ ਕੋਈ ਪਰਸਨਲ ਪੁਰਸਨਲ ਨਹੀਂ ਹੁੰਦੀ।
ਤੁਹਾਡੇ ਕੋਈ ਨਹੀਂ ਹੈਗੀਆਂ ਸਾਡੀਆਂ।
ਆ ਵੇਖੋ, ਸਾਰਾ ਪਰਿਵਾਰ ਆ, ਤੁਸੀਂ ਤੁਹਾਡਾ ਹੱਕ ਹੈ, ਜਿਹੜੀ ਗੱਲ ਪੁੱਛਣੀ ਪੁੱਛੋ।
ਨਹੀਂ, ਭਾਈ ਦੀ ਪੈਨਸ਼ਨ ਆਉਂਦੀ ਹੈ?
ਹਾਂਜੀ ਭੈਣ ਜੀ, ਆਂਦੀ ਪੈਨਸ਼ਨ।
ਪੈਨਸ਼ਨ ਆਉਂਦੀ ਹੈ? ਕਿੰਨੀ?
ਹਾਂਜੀ, ਪੰਜੀ ਪੰਜੀ ਤੀਹ ਹਜ਼ਾਰ ਰੁਪਈਆ ਆਂਦਾ ਭੈਣ ਜੀ ਉਹਨਾਂ ਦਾ।
ਅੱਛਾ, ਆਉਂਦੀ, ਚਲੋ ਚੰਗਾ ਸੋ ਆਉਂਦੇ ਜੀ।
ਹਾਂਜੀ
ਤੁਹਾਨੂੰ ਵੀ ਆਉਂਦੀ ਹੋਣੀ ਪੈਨਸ਼ਨ?
ਨਾ ਨਾ, ਪੈਨਸ਼ਨ ਪੈਨਸ਼ਨ ਨਹੀਂ ਮੇਰੀ ਆਉਂਦੀ।
ਨਹੀਂ, ਬੁਢਾਪਾ ਪੈਨਸ਼ਨ ਜਿਹੜੀ ਅੱਜ ਕੱਲ੍ਹ ਚੱਲੀ ਹੈ।
ਨਹੀਂ ਨਹੀਂ ਨਹੀਂ, ਦੇਖੋ ਪਹਿਲਾਂ ਮੇਰਾ ਮੇਰਾ ਜਿਹੜਾ ਪੁੱਤਰ ਹੈ ਨਾ, ਉਹ ਕਹਿੰਦਾ ਨਹੀਂ ਪੈਨਸ਼ਨ ਨਹੀਂ ਲੈਣੀ, ਮਹਾਰਾਜ ਨੇ ਦਿੱਤਾ ਸਾਡੇ ਘਰ 'ਚ ਸਭ ਕੁਛ ਹੈਗਾ ਵਾ। ਤੇ ਉਹ ਕਹਿੰਦਾ ਨਹੀਂ ਪੈਨਸ਼ਨ ਲੈਣੀ, ਜਿਸ ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਤੂੰ ਮੈਨੂੰ ਦੱਸ, ਮੈਂ ਤੈਨੂੰ ਦੇਣਾ ਵਾ। ਤੇ ਪੰਜ ਸੌ ਪੰਦਰਾਂ ਸੌ ਰੁਪਏ ਨਾਲ ਕੀ ਬਣਦਾ ਵਾ ਅੱਜ ਕੱਲ੍ਹ?
ਪਰ ਫੇਰ ਵੀ ਭੈਣ ਜੀ, ਛੱਡਣ ਦਾ ਕੀ ਫਾਇਦਾ, ਛੱਡਣ ਦਾ ਕੀ ਫਾਇਦਾ?
ਭੈਣ ਜੀ, ਜਦੋਂ ਸਰਦਾਰ ਜੀ ਹੈਗੇ ਸੀ ਨਾ, ਉਦੋਂ ਕਹਿੰਦੇ ਹੁੰਦੇ ਸੀ ਉਹ ਕਿ ਮੇਰੀ ਮਾਂ ਨੇ ਪੈਨਸ਼ਨ ਲੈਣੀ। ਝਾਈ ਜੀ ਨੇ ਆ ਕੇ ਕਿਹਾ ਇੱਕ ਵਾਰੀ ਕਿ ਬਾਹਰ ਆ ਕੇ ਪੈਨਸ਼ਨਾਂ ਮਿਲਦੀਆਂ ਐ ਤੇ ਤੂੰ ਵੀ ਪੈਨਸ਼ਨ ਝਾਈ ਜੀ ਲਾ ਲਾ।
ਹਾਂ ਹਾਂ,
ਪਰ ਨਾ, ਗੁੱਸੇ ਹੋਏ ਉਹ, ਕਹਿੰਦੇ ਨਾ ਝਾਈ, ਆਪਾਂ ਪੈਨਸ਼ਨ ਨਹੀਂ ਲੈਣੀ। ਤੇ ਗਾਂਹ ਹੁਣ ਮੇਰਾ ਪੁੱਤ, ਇਹਨਾਂ ਦਾ ਪੋਤਰਾ, ਉਹ ਵੀ ਕਹਿੰਦਾ ਕਹਿੰਦਾ ਮੈਂ ਆਪਣੀ ਦਾਦੀ ਨੂੰ ਪੈਨਸ਼ਨ ਨਹੀਂ ਲਵਾਉਣ ਦੇਣੀ। ਝਾਈ, ਗੱਲ ਪੰਦਰਾਂ ਸੌ ਦੀ ਨਾ, ਤੂੰ ਮਹੀਨੇ ਦਾ ਮੇਰੇ ਕੋਲ ਪੰਜ ਹਜ਼ਾਰ ਫੜ ਤੇ ਆਪਣੀ ਜੇਬ 'ਚ ਰੱਖਣਾ, ਕਿਸੇ ਨੂੰ ਨਹੀਂ ਦੇਣਾ।
ਚਲੋ ਠੀਕ ਹੈ, ਨਹੀਂ ਤੇ ਮੈਂ ਕਹਿੰਦੀ ਵੀ ਇੱਥੇ ਫਾਰਮ ਭਰਿੰਦੇ ਪਏ ਜੇ ਸੇਵਾ ਕੇਂਦਰ, ਜੇ ਭਰਨੇ ਤੇ ਭਰ ਲਵੋ, ਚੰਗੇ ਰਹੋਗੇ, ਹੱਥ 'ਚ ਪੈਸੇ ਹੋਣੇ ਚਾਹੀਦੇ ਆ। ਨਹੀਂ ਤੇ ਮੈਂ ਤਾਂ ਵੈਸੇ ਕਹਿੰਦੀ ਇੱਥੇ ਸੇਵਾ ਕੇਂਦਰ ਪ- ਫਾਰਮ ਭਰਿੰਦੇ ਪਏ, ਭਰ ਲਓ ਤੁਸੀਂ ਵੀ, ਚੰਗੇ ਰਹੋਗੇ।
ਨਾ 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 ਨਾ, ਮੈਂ ਫਾਰਮ ਨਹੀਂ ਕੋਈ ਵੀ ਭਰਨਾ।
ਹੱਥ 'ਚ ਪੈਸੇ ਹੋਣੇ ਚੰਗੇ ਹੁੰਦੇ ਆ।
ਉਹ ਮੈਨੂੰ ਮੇਰੇ ਕੋਲ ਕੋਈ ਪੈਸੇ ਦੀ ਕੋਈ ਕਮੀ ਹੈ? ਮੇਰਾ ਪੁੱਤਰ ਜਿਹੜਾ ਪੰਜ ਪੰਜ ਹਜ਼ਾਰ ਰੁਪਏ ਮੈਨੂੰ ਦੇ ਦਿੰਦਾ ਹੈ, ਘਰ ਬੈਠੀ ਨੂੰ ਦੇ ਦਿੰਦਾ ਫਿਰ, ਤੇ ਫਿਰ ਮੈਨੂੰ ਕੀ ਲੋੜ ਪਈ ਪੰਦਰਾਂ ਸੌ ਰੁਪਈਏ ਦੀ?
ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ, ਮੈਂ ਤੇ ਤੁਹਾਨੂੰ ਕਿਹਾ।
ਗੱਲ ਸੁਣੋ, ਵੇਖੋ ਭੈਣ ਜੀ, ਪੈਨਸ਼ਨ ਦਾ ਢਾਈ ਝਾਈ ਤਦ ਲਵਾਵੇ ਨਾ ਜੇ ਕਿਸੇ ਉਹਨੂੰ ਚੀਜ਼ ਦੀ ਜ਼ਰੂਰਤ ਮਹਿਸੂਸ ਹੁੰਦੀ ਹੋਵੇ, ਜਦੋਂ ਸਾਡੇ ਕੋਲ ਆਲਰੇਡੀ ਸਾਰਾ ਕੁਝ ਹੈਗਾ।
ਨਹੀਂ, ਇਹ ਤੇ ਗੱਲ ਤੁਹਾਡੀ ਸਹੀ ਹੈ। ਹਾਂ
ਮੰਮੀ, ਕਿਹੜੀਆਂ ਗੱਲਾਂ 'ਚ ਰੁੱਝੇ ਜੇ ਸਾਰੇ ਜਣੇ?
ਨਹੀਂ ਭੈਣਾ, ਤੇਰੀ ਮਾਂ ਜਿਹੜੀ ਗੱਲ ਪੁੱਛੀ ਜਾਂਦੀ ਉਹਦਾ ਆਪਾਂ ਜਵਾਬ ਦੇਈ ਜਾਂਦੇ।
ਆਪਾਂ ਜਵਾਬ ਦੇ ਹੀ ਜਾਂਦੇ ਆ।
ਤੇ ਕਿਰਨ ਵੇਖ ਲਾ, ਜਿਹੜਾ ਤੂੰ ਮੈਨੂੰ ਲਫ਼ਜ਼ ਸਿਖਾ ਕੇ ਆਈ ਸੀ ਨਾ ਆਲਰੇਡੀ, ਉਹ ਮੈਨੂੰ ਆ ਗਿਆ ਹੀ ਕਹਿਣਾ ਹੋਣਾ।
ਕੋਈ ਗੱਲ ਨਹੀਂ ਮੰਮੀ, ਮੈਂ ਤੇ ਕਹਿੰਦੀ ਤੁਸੀਂ ਇੱਥੇ ਰਹੋ, ਤੁਹਾਨੂੰ ਮੈਂ ਹੋਰ ਲਫ਼ਜ਼ ਸਿਖਾ ਦਿੰਦੀ ਹਾਂ।
ਹਾਂ,
ਤੇ ਮੇਰੀ ਗੱਲ ਸੁਣੋ, ਤੁਸੀਂ ਇੱਥੇ ਸਾਰੇ ਜਣਿਆਂ ਨੇ ਬਸ ਗੱਲਾਂ ਹੀ ਮਾਰੀ ਜਾਣੀਆਂ ਵਾ, ਮਤਲਬ ਤੁਹਾਨੂੰ ਕੁਛ ਹੈ ਨਹੀਂ, ਰੋਟੀ ਪਾਣੀ ਵੀ ਖਾਣੀ ਆ।
ਨਹੀਂ, ਜਦੋਂ ਗੱਲਾਂ ਖਾ ਲਈਆਂ ਤੇ ਫਿਰ ਰੋਟੀ ਖਾਣ ਦੀ ਕੀ ਲੋੜ ਪੈਣੀ ਆ?
ਆਹ ਤੇ ਰੋਟੀ ਰੋਟੀ ਸਾਨੂੰ ਭੁੱਖ ਹੀ ਨਹੀਂ ਹੈਗੀ, ਗੱਲਾਂ ਨਾਲ ਸਾਡਾ ਢਿੱਡ ਭਰ ਗਿਆ।
ਉਹੋ ਹੀ ਨਾ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਰਦੇ ਹੁੰਦੇ ਸੀ, ਤੁਸੀਂ ਸਿਮਰਨ ਆਂਟੀ ਸਾਰੇ ਜਣੇ ਬਹਿ ਜਾਂਦੇ ਸੀ ਬਸ।
ਅੱਜ ਝਾਈ ਜੀ ਤੁਸੀਂ ਤਾਂ ਅੰਦਰ ਸੁੱਤੇ ਸੀ ਜੇ, ਸਿਮਰਨ ਭੈਣ ਜੀ ਆਏ ਸੀ ਤੇ ਪੁੱਛਣ ਡੇ ਸੀ ਮੈਨੂੰ ਝਾਈ ਕਿੱਥੇ, ਮੈਂ ਕਿਹਾ ਝਾਈ ਜੀ ਸੁੱਤੇ ਆ।
ਅੱਛਾ ਅੱਛਾ, ਹਾਂ, ਆਇਆ ਤੇ ਫਿਰ ਮੈਨੂੰ ਵੀ ਆਵਾਜ਼ ਮਾਰ ਲੈਂਦੀ, ਮੈਂ ਵੀ ਮਿਲ ਲੈਂਦੀ।
ਕੋਈ ਨਹੀਂ ਝਾਈ ਜੀ, ਫੇਰ ਆਵਾਜ਼ ਮਾਰ ਲਾਂਗੇ,
ਹਾਂ,
ਕੋਈ ਗੱਲ ਨਹੀਂ, ਉਹਨਾਂ ਨੇ ਆ ਹੀ ਜਾਣਾ।
ਅੱਜ ਨਹੀਂ ਤੇ ਕੱਲ ਆਵਾਜ਼ ਮਾਰ ਲਾਂਗੇ।
ਉਹ ਤੇ ਕਹਿੰਦੇ ਸੀ ਤੁਸੀਂ ਆਇਓ ਉੱਧਰ, ਮੈਂ ਕਿਹਾ ਕੋਈ ਨਹੀਂ ਆਂਟੀ, ਤੁਸੀਂ ਆ ਜਾਇਆ ਕਰੋ।
ਅੱਛਾ,
ਤੁਹਾਨੂੰ ਪਤਾ ਵਾ ਜਦੋਂ ਤੁਸੀਂ ਉੱਥੇ ਹੁੰਦੇ ਜੇ ਕਿੰਨਾ ਮੇਰਾ ਸਾਥ ਦਿੰਦੇ ਹੋ, ਕਈ ਵਾਰੀ ਤੁਸੀਂ ਆ ਨਹੀਂ ਪਾਉਂਦੇ ਇੱਥੇ ਤੇ ਮੈਂ ਉਹਨਾਂ ਨੂੰ ਫੋਨ ਕਰ ਦਿੰਦੀ।
ਹਾਂ
ਪੁੱਤ ਵੇਖ, ਸਾਰਿਆਂ ਨਾਲੋਂ ਪਹਿਲਾਂ ਗਵਾਂਢ ਨਾਲ ਬਣਾ ਕੇ ਰੱਖੀ ਦੀ ਹੁੰਦੀ ਆ, ਹੈਨਾ, ਆਪਾਂ ਤੇ ਬਾਅਦ ਚੋਂ ਆਣਾ।
ਹਾਂ, ਜ਼ਰੂਰ ਜ਼ਰੂਰ ਕੇ ਆਂਢ ਗੁਆਂਢ ਪਹਿਲੇ ਤੇ ਭੈਣ ਭਰਾ ਰਿਸ਼ਤੇਦਾਰ ਮਗਰੋਂ।
ਹਾਂ,
ਹਾਂਜੀ, ਤੇ
ਹਾਂ ਹਾਂ,
ਤਾਂ ਫਿਰ ਵੀ ਹਿਸਾਬ ਨਾਲ ਹੀ ਆਂਢ ਗੁਆਂਢ ਨਾਲ ਵੀ ਰੱਖਣੀ ਚਾਹੀਦੀ ਹੈ।
ਹਾਏ ਹਾਏ, ਤੇ ਕੀ ਹੋ ਗਿਆ ਫਿਰ, ਕੀ ਹੈ?
ਨਹੀਂ, ਹਿਸਾਬ ਨਾਲ ਹੀ ਰੱਖਣੀ ਹੈ, ਇਹੀ ਫਿਰ ਖਰਾਬੀ ਕਰਦੇ ਪਰਿਵਾਰਾਂ ਦੇ ਵਿੱਚ।
ਉਹ ਚਲੋ ਛੱਡੋ ਮੰਮੀ ਤੁਸੀਂ, ਅਹ, ਮੰਮੀ ਤੁਸੀਂ ਖਾਣਾ ਕੀ ਆ, ਤੁਸੀਂ ਇਹ ਦੱਸੋ।
ਹਾਂ
ਖਾਣਾ ਨਾ ਪੁੱਤ, ਮੈਂ ਨਹੀਂ ਖਾਣਾ ਹੈਗਾ। ਆ ਤੂੰ ਸਵੇਰੇ ਕੀ ਬ੍ਰੈਡ ਤੇ ਉਹ ਮੱਖਣ ਜਿਹਾ ਲਾ ਕੇ ਦੇਤਾ ਸੀ, ਉਹਦੇ ਨਾਲ ਹੀ ਢਿੱਡ ਭਰਿਆ ਹੋਇਆ।
ਤੇ ਝਾਈ ਜੀ ਤੁਸੀਂ ਕੀ ਖਾਣਾ ਵਾ? ਫਰੂਟ ਹੈਗਾ, ਮੈਂ ਤੁਹਾਡੇ ਲਈ ਫਰੂਟ ਲੈ ਆਵਾਂ?
ਹਾਂ, ਫਰੂਟ ਲੈ ਆ, ਇੱਕ ਅਨਾਰ ਲੈ ਆ ਤੇ ਇੱਕ ਸੇਬ ਕੱਟ ਕੇ ਲੈ ਆ।
ਅਨਾਰ।
ਹਾਂ
ਚਲੋ ਠੀਕ ਆ ਮੰਮੀ, ਤੁਹਾਨੂੰ ਵੀ ਫਰੂਟ ਦੇ ਦਾਂ ਨਾਲ।
ਚੱਲ ਇੰਜ ਕਰ, ਮੈਨੂੰ ਵੀ ਅਨਾਰ ਦੇ ਦੇ ਤੇ ਨਾਲ ਸੇਬ ਦੇ ਦੇ,
ਹਾਂ
ਚਲੋ ਠੀਕ ਆ।
ਤੇ ਫੁਲਕੇ ਦੀ ਤੇ ਭੁੱਖ ਹੈ ਹੀ ਨਹੀਂ ਆਪਾਂ ਨੂੰ।
ਹਾਂ
ਤੁਸੀਂ ਰਹਿ ਗਏ ਖਾਣ ਵਾਲੇ, ਮੰਮੀ ਨੇ ਤੁਹਾਨੂੰ ਪਤਾ ਬ੍ਰੇਕਫਾਸਟ ਕਰ ਲਿਆ ਹੋਇਆ ਵਾ, ਤੇ ਫਿਰ ਮੈਂ ਫਰੂਟ ਕੱਟ ਲਿਆਂਦੀ ਤੁਹਾਡੇ।
ਹਾਂ ਕੱਟ ਲੈ।
ਹਾਂ ਹਾਂ, ਫਰੂਟ।
ਆਓ ਝਾਈ ਜੀ, ਤੁਹਾਡੀ ਦਵਾਈ ਦਾ ਟਾਈਮ ਹੋਇਆ, ਮੈਂ ਤੁਹਾਨੂੰ ਦਵਾਈ ਦੇਵਾਂ। ਚਲੋ ਆਓ,
ਚਲੋ
ਚਲੋ
ਆ ਜਾਓ ਆ ਜਾਓ।
ਆ ਚਲੋ।
ਕਿਰਨ,
ਹਾਂਜੀ,
ਨਹੀਂ ਬੈਸ਼ ਦੇਣੇ ਇੱਥੇ, ਅਕਲ ਦਿਆਂ ਤੈਨੂੰ ਜਰਾ।
ਹੁਣ ਕੀ ਹੋ ਗਿਆ?
ਤੂੰ ਕੀ ਲੱਗੀ ਹੈ, ਤੂੰ ਕੀ ਲੱਗੀ ਹੈ? ਇੱਕ ਉੱਥੇ ਉੱਥੇ ਪਿੰਡ ਉੱਥੇ ਸਵੇਰੇ ਸਵੇਰੇ ਫਰੂਟ ਖਾਧੀ ਆ ਪਈ, ਇਹਨੇ ਫਰੂਟ ਨਾਲ ਤੁੰਨੀ ਜਾਨੀ ਤੁੰਨੀ ਜਾਨੀ, ਉਹਨਾਂ ਭੁੱਖ ਕਿੱਥੋਂ ਲੱਗਣੀ ਹੈ? ਇਹਨਾਂ ਦੇ ਰੋਟੀਆਂ ਤੇ ਦਾਲ, ਦਾਲ ਰਾਤੀ ਬਣਾਈ ਸੀ ਨਾ ਛੋਲਿਆਂ ਦੀ, ਨਾਲ ਸੁੱਕੀਆਂ ਰੋਟੀਆਂ ਦੇ, ਜਿਹੜੀ ਇਹਨਾਂ ਨੂੰ ਆਦਤਾਂ ਹੀ ਹੈ।
ਤੇ ਮੰਮੀ ਫਰੂਟ ਵੀ ਇਹਨਾਂ ਕਰਕੇ ਲੈ ਕੇ ਆਏ ਆ, ਆਪਾਂ ਕਿਹੜਾ ਇੰਨਾ ਫਰੂਟ ਖਾਣਾ ਵਾ।
ਔਰ ਉਹ ਠਹਿਰ ਕੇ ਦੇ ਦੇਈਂ ਫਰੂਟ, ਹੁਣ ਤੇ ਦੇ ਪਹਿਲਾਂ ਸਵੇਰੇ ਕੁਝ ਖਾਣ ਨੂੰ ਉਹਨਾਂ ਨੂੰ।
ਉਹਨਾਂ ਨੇ ਕਿਹਾ ਤੇ ਆ।
ਸੱਤੀ ਸਵੇਰੇ ਤੇ ਫਰੂਟ ਹੀ ਦੇਣਾ ਸ਼ੁਰੂ ਹੋ ਗਈ ਹੈ।
ਉਹ ਮੰਮੀ ਮੇਰੀ ਗੱਲ ਸੁਣੋ, ਫਰੂਟ ਉਹਨਾਂ ਵਾਸਤੇ ਆਇਆ ਤੇ ਉਹਨਾਂ ਨੂੰ ਕੱਟ ਕੇ ਦੇਵਾਂਗੇ ਨਾ, ਤੇ ਨਾਲੇ ਉਹਨਾਂ ਨੇ ਆਪਣੇ ਮੂੰਹੋਂ ਮੰਗਿਆ ਤੇ ਮੈਂ ਕੀ ਕਵਾਂ ਉਹਨਾਂ ਨੂੰ ਤੁਹਾਡੇ ਕਹਿਣ ਤੇ ਕਿ ਨਹੀਂ ਤੁਹਾਨੂੰ ਫਰੂਟ ਨਹੀਂ ਦੇਣਾ, ਤੁਸੀਂ ਪਹਿਲਾਂ ਰੋਟੀ ਖਾਓ। ਪਰ
ਤੇ ਤੂੰ ਆਪ ਹੀ ਤੇ ਪਹਿਲਾਂ ਕਿਹਾ ਵਾ ਉਹਨਾਂ ਨੂੰ, ਆਪ ਹੀ ਤੇ ਪਹਿਲਾਂ ਕਿਹਾ ਤੂੰ ਫਰੂਟ ਲੈ ਆਵਾਂ, ਫਰੂਟ ਲੈ ਆਵਾਂ, ਕਰ ਲੈ ਕਰ ਲੈ ਚਾਰ ਦਿਨ ਸੇਵਾ, ਫਿਰ ਫਰੂਟ ਹੀ ਖਵਾਉਂਦੀ ਰਵੀ।
ਕੋਈ ਗੱਲ ਨਹੀਂ ਮੰਮੀ, ਜਦੋਂ ਤੱਕ ਮੇਰੇ ਕੋਲ ਹੁੰਦੀ ਆ ਨਾ ਤੇ ਮੈਂ ਤੇ ਕਰਾਂਗੀ।
ਹਾਂ,
ਮੇਰੇ
ਰੋਟੀ ਨਹੀਂ ਉਹਨਾਂ ਨੇ ਖਾਣੀ, ਵੇ ਫਰੂਟ ਹੀ ਖਾਣਾ, ਵੰਨ ਸੋਨੀ ਚੀਜ਼ਾਂ ਹੀ ਮੰਗਣੀਆਂ ਤੇਰੇ ਕੋਲ। ਹੁਣ ਤੇ ਤੂੰ ਲੱਗੀ ਐ, ਮੈਂ ਬੜਾ ਸਮਝਾਨੀ ਪਰ ਤੇਰੀ ਸਮਝ ਨਹੀਂ ਆਉਂਦਾ, ਤੇ ਜਾਂ ਤੂੰ ਸਮਝਣਾ ਨਹੀਂ ਚਾਹੁੰਦੀ। ਮੈਂ ਜੋ ਕਹਿੰਦੀ ਹਰ ਗੱਲ ਤੇ ਸਿਰ ਮਾਰ ਦੇਣੀ, ਹਰ ਗੱਲ ਤੇ ਸਿਰ ਮਾਰ ਦੇਣੀ। ਕੱਲ ਨੂੰ ਪਛਤਾਣਾ ਹੀ ਵੇਖੀ, ਤੇ ਮੁੜ ਕੇ ਤੂੰ ਮੈਨੂੰ ਕਿਹਾ ਨਾ ਮੈਂ ਔਖੀ ਆ ਨਾ ਗੱਲਾਂ ਤੋਂ, ਤੇ ਮੈਂ ਤੇਰੇ ਕੁਝ ਨਹੀਂ ਕਰ ਸਕਣਾ।
ਉਹ ਮੰਮੀ ਮੇਰੀ ਗੱਲ ਸੁਣੋ, ਤੁਸੀਂ ਨਾ ਟੈਨਸ਼ਨ ਨਾ ਲਓ ਤੇ ਮੈਂ ਤੁਹਾਨੂੰ ਨਹੀਂ ਕਹਿੰਦੀ, ਉਹ ਨਾਲੇ ਇਸ ਤਰ੍ਹਾਂ ਦੀ ਨੌਬਤ ਹੀ ਨਹੀਂ ਆਣੀ, ਕਿਉਂਕਿ ਮੈਨੂੰ ਪਤਾ ਉਹ ਕਿਤਨਾ ਦੇ ਗਏ ਆ। ਇੰਨੇ ਸਾਲ ਨਾ ਮੈਂ ਉਹਨਾਂ ਨਾਲ ਗੱਲ ਰਹੀ ਨਹੀਂ ਆ, ਪਰ ਗੱਲਬਾਤ ਤੇ ਕਰਦੀ ਰਹੀ ਆ ਨਾ। ਤੁਸੀਂ ਕਰੋ ਜੋ ਕਰਨਾ, ਮੈਂ ਚੱਲੀ।
ਜੋ ਮਰਜ਼ੀ ਕਰ ਜਾ, ਪਰ ਸਮਝਦੀ ਨਹੀਂ ਗੱਲ ਨੂੰ, ਕਰੇ ਢੀਠ ਦੀ ਢੀਠ ਹੈ। ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ ਵੇਖ ਕੇ ਇਹਨੂੰ ਕੀ ਹੋ ਗਿਆ।
ਪਤਾ ਨਹੀਂ ਗੋਲੀ ਸਵੇਰੇ ਖਾਣੀ ਕਿ ਸ਼ਾਮੀ ਖਾਣੀ, ਪਤਾ ਨਹੀਂ ਲੱਗਣ ਡਿਆ। ਹੂੰ ਪਤਾ ਨਹੀਂ ਜਿੱਥੇ ਨੰਬਰ ਲਿ ਹਾਂ ਇੱਕ ਨੰਬਰ ਆਹ ਪਹਿਲਾਂ ਖਾਣੀ ਤੇ ਆਹ ਦੋ ਨੰਬਰ ਲਿਖਿਆ ਆ। ਪਾਇਲ ਪੁੱਤ, ਆ ਪਾਣੀ ਲਿਆ ਦੇ, ਮੈਂ ਗੋਲੀ ਖਾਣੀ ਆ। ਇੱਕ ਤਾਂ ਬਸ ਦਵਾਈਆਂ ਦਾ ਹੀ।
ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਆਹੋ ਠੀਕ ਆ।
ਆਹ ਤੁਹਾਡੀ ਐਨਕ ਠੀਕ ਕਰਵਾਤੀ ਹੈ।
ਹਾਂ ਲੈਂਦੀ, ਚੱਲ ਵਧੀਆ ਕੀਤਾ ਈ।
ਹੂੰ।
ਐਨਕ ਤੋਂ ਬਿਨਾਂ ਪੁੱਤ ਨਜ਼ਰ ਨਹੀਂ ਆਉਂਦਾ ਹੈਗਾ। ਆ ਇੱਕ ਦੋ ਨੰਬਰ ਲਿਖੇ ਆ, ਆ ਨੰਬਰ ਆਹੋ ਵਿਖਾ ਮੈਨੂੰ।
ਪਤਾ ਵਾ ਕਿਹੜੀ ਦਵਾਈ ਖਾਣੀ ਆ? ਪਹਿਲੋਂ ਆਹ ਖਾਣੀ ਜੇ ਤੇ ਉਰ ਤੋਂ ਪੰਜ ਮਿੰਟ ਬਾਅਦ ਆਹ ਖਾਣੀ ਜੇ।
ਆਹੋ ਆਹੋ ਹਾਂ ਹਾਂ, ਰਾਜੀ ਰਹਿ ਮੇਰਾ ਪੁੱਤ।
ਠੀਕ। ਚਲੋ ਮੈਂ ਨਾ ਜਰਾ ਦਸ ਮਿੰਟ ਚ ਆਇਆ, ਮੈਨੂੰ ਨਾ ਉੱਥੇ ਕੋਈ ਬੰਦਾ ਉਡੀਕਣ ਡਿਆ ਤੇ ਮੈਂ ਦਸ ਮਿੰਟ ਚ ਆਇਆ। ਬੈਠੋ ਤੁਸੀਂ, ਆਉਣਾ।
ਇੱਕ ਮਿੰਟ ਇੱਥੇ ਬਹਿ ਮੇਰੇ ਕੋਲ। ਗੋਲਡੀ, ਤੂੰ ਪਤਾ ਨਹੀਂ ਕਿਹੜੇ ਮੋਤੀ ਦਾਨ ਕੀਤੇ ਆ ਜਿਹੜੀ ਤੇਰੀ ਇੰਨੀ ਵਹੁਟੀ ਚੰਗੀ ਹੈਗੀ ਆ।
ਇਸ ਤਰ੍ਹਾਂ ਨਹੀਂ ਹੈ ਮੰਮਾ, ਤੁਸੀਂ ਜੇ ਚੰਗੇ ਜੇ ਨਾ ਉਹਦੇ ਨਾਲ ਤੇ ਉਹ ਤੁਹਾਡੇ ਨਾਲ ਚੰਗੀ ਆ। ਅਗਰ ਤੁਸੀਂ ਗਲਤ ਹੁੰਦੇ ਤੇ ਉਹ ਵੀ ਗਲਤ ਹੋ ਜਾਂਦੀ।
ਨਹੀਂ ਪੁੱਤਰ, ਮੈਂ ਤਾਂ ਬੜੀ ਖੁਸ਼ ਹੈਗੀ ਆ ਉਹਦੀਆਂ ਆਦਤਾਂ ਵੇਖ ਕੇ। ਇੰਨਾ ਸਾਡਾ ਧਿਆਨ ਰੱਖਦੀ ਆ, ਇੰਨਾ ਚਾਅ ਕਰਦੀ ਸਾਡਾ। ਜੇ ਕਿਤੇ ਸਾਡੇ ਕੋਲ ਉੱਥੇ ਜਾਂਦੀ ਆ ਤਦ ਵੀ ਸਾਰੀ ਜ਼ਿੰਮੇਵਾਰੀ ਆਪਣੀ ਨਿਭਾਉਂਦੀ ਆ। ਮੈਂ ਇੱਥੇ ਆਈ ਆ ਤਦ ਵੀ ਜ਼ਿੰਮੇਵਾਰੀ ਨਿਭਾਉਂਦੀ, ਸਾਡੀ ਦਵਾਈ ਦਾ, ਰੋਟੀ ਪਾਣੀ ਦਾ ਹਰ ਇੱਕ ਚੀਜ਼ ਧਿਆਨ ਰੱਖਦੀ। ਤੇ ਪੁੱਤ ਤੂੰ ਕਦੀ ਉਹਨੂੰ ਕੋਈ ਦੁੱਖ ਨਾ ਦੇਵੀਂ, ਜਿਸ ਤਰ੍ਹਾਂ ਤੈਨੂੰ ਕਵੇ ਨਾ ਤੂੰ ਉਸ ਤਰ੍ਹਾਂ ਕਰਿਆ ਕਰ। ਬੜੀ ਸਿਆਣੀ ਕੁੜੀ ਹੈਗੀ ਆ, ਬੜੀ ਸਮਝਦਾਰ ਹੈਗੀ ਆ। ਉਹਨੂੰ ਪਤਾ ਹੈ ਮੈਂ ਕਿਹੜੀ ਰਿਸ਼ਤੇਦਾਰੀ ਨੂੰ ਕਿਹੜੀ ਜਗ੍ਹਾ ਤੇ ਰੱਖਣਾ। ਹੁਣ ਬੇਸ਼ੱਕ ਉਹਦੀ ਮੰਮੀ ਵੀ ਆਈ ਹੈ ਨਾ, ਪਰ ਉਹਨੇ ਕਦੀ ਇਹ ਚੀਜ਼ ਦਾ ਮਹਿਸੂਸ ਨਹੀਂ ਹੋਣ ਦਿੱਤਾ।
ਹੂੰ ਹੂੰ
ਤੇ ਨਾਲੇ ਪੁੱਤ ਮੇਰੀ ਗੱਲ ਸੁਣ, ਹੁਣ ਸਾਨੂੰ ਜਾਣ ਦੇ।
ਉਹ ਨਹੀਂ, ਹਲੇ ਨਹੀਂ ਜਾਣਾ ਤੁਸੀਂ, ਹਜੇ ਰੁਕ ਜਾਓ, ਬਾਰਿਸ਼ਾਂ ਬੁਰਸ਼ਾਂ ਸ਼ੁਰੂ ਹੋ ਲੈਣ ਦਿਓ, ਫਿਰ ਚਲੇ ਜਿਓ। ਹਲੇ ਗਰਮੀ ਬੜੀ ਆ, ਤੁਸੀਂ ਇੱਥੇ ਰਹੋ। ਉੱਥੇ ਇੰਨੇ ਇੰਨੇ ਲੰਬੇ ਕੱਟ ਲੱਗ ਜਾਂਦੇ ਆ ਤੇ ਫਿਰ।
ਕਿੱਥੇ ਕੱਟ ਲੱਗ ਜਾਂਦੇ ਆ ਹੈ, ਹੁਣ ਤਾਂ ਬੜੀ ਸਹੂਲਤ, ਹੁਣ ਨਹੀਂ ਕੱਟ ਲੱਗਦੇ। ਤੇ ਨਾਲੇ ਪੁੱਤ ਉੱਥੇ ਕਾਹਦੀ ਗਰਮੀ, ਹਰ ਇੱਕ ਚੀਜ਼ ਦੇ ਤੂੰ ਮੈਨੂੰ ਲਵਾ ਕੇ ਦਿੱਤੀ ਹੋਈ ਹੈ।
ਚਲੋ ਮੈਂ ਨਾ ਉੱਥੇ ਬੰਦਾ ਕੋਈ ਉਡੀਕਣ ਡਿਆ ਵਾ, ਮੈਂ ਤੁਹਾਡੇ ਕੋਲ ਦਸ ਮਿੰਟ ਚ ਆਉਂਦਾ, ਤੇ ਹਜੇ ਜਾਣ ਦਾ ਪ੍ਰੋਗਰਾਮ ਨਾ ਬਣਾਇਓ, ਹਲੇ ਨਹੀਂ ਜਾਣਾ।
ਕਿੰਨਾ ਸਮਝਦਾਰ ਮੇਰਾ ਪੁੱਤ, ਜਦੋਂ ਵੀ ਮੈਂ ਜਾਣ ਦਾ ਨਾਂ ਲੈਂਦੀ ਉਦੋਂ ਹੀ ਕਹਿ ਦਿੰਦਾ ਕਿ ਮੈਂ ਨਹੀਂ ਜਾਣ ਦੇਣਾ, ਤੇ ਉੱਠ ਕੇ ਭੱਜ ਜਾਂਦਾ ਹੈਗਾ। ਮੇਰਾ ਪੁੱਤ ਬੜਾ ਸਮਝਦਾਰ ਆ, ਨਾਲ ਹੀ ਮੇਰੀ ਨੂੰਹ। ਸਿਆਣੇ ਸਹੀ ਕਹਿੰਦੇ ਆ ਕਿ ਦੋਵੇਂ ਸਮਝਦਾਰ ਹੋਣ ਨਾ ਫੇਰ ਹੀ ਘਰ ਚੱਲਦੇ ਆ, ਤੇ ਬੜੇ ਵਧੀਆ ਤਰੀਕੇ ਨਾਲ ਘਰ ਚਲਾਉਣ ਡਏ ਆ। ਮੇਰੇ ਪੁੱਤ ਨੂੰ ਕਿੰਨਾ ਮੇਰਾ ਫਿਕਰ ਆ। ਇਹਨੂੰ ਪਤਾ ਸੀ ਕਿ ਐਨਕ ਉਦੋਂ ਟੁੱਟ ਗਈ ਹੈ ਤੇ ਬਣਾ ਕੇ ਵੀ ਲਿਆਤੀ ਆ। ਕਿੱਥੇ ਕਿਰਨ ਦੀ ਮੰਮੀ, ਅੱਜ ਮੈਂ ਮਿਲੀ ਨਹੀਂ ਉਹਨਾਂ ਨੂੰ। ਭੈਣ ਜੀ,
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ,
ਆਇਓ ਆਇਓ, ਸਤਿ ਸ਼੍ਰੀ ਅਕਾਲ, ਆਇਓ ਆਇਓ ਆਇਓ।
ਹਾਂਜੀ, ਕੀ ਕਰਨ ਡੇ ਜੇ, ਕੀ ਵੇਖਣ ਡੇ ਜੇ?
ਬਸ ਡਰਾਮੇ ਸ਼ਰਾਮੇ ਵੇਖਣ ਡਈ ਆ, ਟਾਈਮ ਪਾਸ ਕਰਨੀ ਵੀ ਹੈ।
ਅੱਛਾ ਅੱਛਾ, ਹੋਰ ਸੁਣਾਓ ਕੀ ਹਾਲ ਆ?
ਹਾਂ ਠੀਕ ਹੈ, ਤੁਸੀਂ ਸੁਣਾਓ।
ਬਸ ਭੈਣ ਜੀ ਵਧੀਆ।
ਇਹ ਕੀ ਫੜੀ ਫਿਰਦੇ ਹੋ ਹੱਥ?
ਇਹ ਭੈਣ ਜੀ ਗੋਲਡੀ ਨੇ ਮੈਨੂੰ ਦਵਾਈਆਂ ਲਿਆ ਕੇ ਦਿੱਤੀਆਂ ਆ, ਬੀਪੀ ਦੀ ਦਵਾਈ ਆ, ਆ ਸੜ ਜਾਣਾ, ਡਾਕਟਰ ਕਹਿੰਦਾ ਇਹ ਖਾਣੀ ਪੈਣੀ ਗੋਲੀ ਤੁਹਾਨੂੰ।
ਅੱਛਾ, ਇਹ ਤੇ ਖਾਣੀ ਪੈਣੀ, ਪਰ ਭੈਣ ਜੀ ਜੇ ਤਾਂ ਨਾ ਖੁਰਾਕ ਆਪਣੀ ਹਿਸਾਬ ਦੀ ਖਾਓ, ਥੋੜ੍ਹੀ ਥੋੜ੍ਹੀ ਖਾਓ, ਤੇ ਫਿਰ ਇਹ ਦਵਾਈਆਂ ਦੀ ਲੋੜ ਹੀ ਨਹੀਂ ਪੈਣੀ।
ਭੈਣ ਜੀ ਮੈਂ ਤਾਂ ਥੋੜੀ ਖਾਣੀ ਆ, ਇੱਕ ਇੱਕ ਫੁਲਕਾ ਸਵੇਰੇ ਖਾਣੀ ਆ, ਇੱਕ ਦੁਪਹਿਰੇ ਖਾਣੀ ਆ, ਜੇ ਜ਼ਿਆਦਾ ਹੋਵੇ ਤਾਂ ਵੱਧ ਤੋਂ ਵੱਧ ਦੋ ਖਾ ਲੈਣੀ ਸ਼ਾਮਾਂ ਨੂੰ। ਦਿਨ ਦੇ ਮੇਰੇ ਚਾਰ ਰੋਟੀਆਂ ਜੇ ਟੋਟਲ।
ਨਹੀਂ, ਮੈਂ ਤੁਹਾਨੂੰ ਦੱਸਾਂ, ਕੱਲ੍ਹ ਜਿਵੇਂ ਤੁਸੀਂ ਫਰੂਟ ਖਾਧਾ, ਫਰੂਟ ਵੀ ਹਿਸਾਬ ਨਾਲ ਖਾਓ, ਉਹਨਾਂ 'ਚ ਵੀ ਸ਼ੂਗਰ ਹੁੰਦੀ ਜੇ।
ਭੈਣ
ਬੱਚਿਆਂ ਨੂੰ ਭੈਣ ਜੀ ਕੀ ਪਤਾ, ਬੱਚਿਆਂ ਨਹੀਂ ਸਮਝ, ਬੱਚਿਆਂ ਤੇ ਲਾਡ ਪਿਆਰ ਨਾਲ ਕਹਿਣਾ ਹੀ ਹੈ, ਮੰਮੀ ਖਾ ਲੈ ਖਾ ਲੈ। ਅੱਜ ਗਿਰੀਆਂ ਖਾਂਦੇ ਪਏ ਸੀ ਬਦਾਮਾਂ ਦੀਆਂ, ਭਾਵੇਂ ਭਿਉਂ ਕੇ।
ਉਹ ਉਹ ਨਾ ਰਾਤੀ ਕਿਰਨ ਨੇ ਤੇ ਗੋਲਡੀ ਨੇ ਭਿਉਂਤੀਆਂ, ਕਹਿੰਦੇ ਮੰਮੀ ਆ ਤੁਸੀਂ ਐਨਕ ਲਾਉਂਦੇ ਨਾ ਤੇ ਅੱਖਾਂ ਕਮਜ਼ੋਰ ਆ ਤੁਹਾਡੀਆਂ, ਤੇ ਇਹਦੇ ਕਰ ਬਦਾਮ ਜਿਹੜੇ ਨਾ ਭਿਉਂ ਕੇ ਖਾਇਆ ਕਰੋ, ਚੰਗੇ ਹੁੰਦੇ ਆ।
ਉਹ ਪਰ ਭੈਣ ਜੀ ਤਸੀਰ ਤੇ ਉਹ 'ਚ ਗਰਮ ਹੀ ਰਹਿੰਦੀ ਹੈ, ਭਾਵੇਂ ਭਿਉਂ ਕੇ ਲਓ ਤੇ ਛਿੱਲੜ ਉਤਰ ਜਾਂਦੇ ਆ ਭਿਉਣ ਨਾਲ। ਤਸੀਰ ਤੇ ਗਰਮ ਹੀ ਹੁੰਦੀ ਹੈ ਉਹਦੀ, ਤੇ ਗਰਮੀ ਅੱਤ ਦੀ ਪੈਂਦੀ ਪਈ ਉੱਤੋਂ, ਤੇ ਉੱਤੋਂ ਬਦਾਮ ਖਾਈ ਜਾਂਦੇ ਪਏ, ਤੇ ਉਹਦੇ ਬੀ ਪੀ ਵਧਣਾ ਹੀ ਵਧਣਾ ਉਹਦੇ ਨਾਲ।
ਅੱਛਾ, ਇਹ ਉਹਨਾਂ ਕਰਕੇ ਮੇਰਾ ਬੀਪੀ ਵਧਣ ਡਿਆ।
ਹਾਂ, ਉਹਨਾਂ ਬੀ ਪੀ ਵਧਣਾ ਹੀ ਵਧਣਾ ਵਾ। ਤੁਸੀਂ ਹਿਸਾਬ ਨਾਲ ਖਾਣਾ ਪੀਣਾ ਰੱਖੋ ਆਪਣਾ, ਇਸ ਉਮਰ 'ਚ ਹਿਸਾਬ ਨਾਲ ਖਾਈ ਪੀਵੀ ਦਾ।
ਚੱਲ ਭੈਣ ਜੀ, ਇਹ ਚੰਗਾ ਹੈ ਤੁਸੀਂ ਮੈਨੂੰ ਦੱਸਤਾ।
ਹਾਂ। ਤੇ ਹੋਰ।
ਤੁਸੀਂ ਪੜ੍ਹੇ ਲਿਖੇ ਜੇ ਨਾ, ਤੇ ਐਸ ਕਰਕੇ ਮੈਂ ਹਿਸਾਬ ਨਾਲ ਹੀ ਖਾਇਆ ਕਰਾਂਗੀ ਹੁਣ।
ਸਵੇਰੇ ਵੀ ਥੋੜਾ ਥੋੜਾ ਖਾਈਦਾ ਹੈ, ਫਰੂਟ ਫਰਾਟ ਨਹੀਂ ਸਵੇਰੇ ਸਵੇਰੇ ਚੜਾਈ ਦੇ। ਇੱਕ ਅੱਧਾ ਮਾੜਾ ਮੋਟਾ ਬ੍ਰੈਡ ਪੀਸ ਲੈ ਲਿਆ ਤੇ ਚਾਹ ਦਾ ਕੱਪ ਲੈ ਲਿਆ, ਰਸ ਲੈ ਲਿਆ, ਬਿਸਕੁਟ ਲੈ ਲਿਆ, ਤੇ ਬਸ ਇਸ ਤਰ੍ਹਾਂ ਹੀ ਰੱਖੋ ਆਪਣਾ ਹਲਕਾ।
ਤੇ ਸਵੇਰ ਦੀ ਰੋਟੀ ਨਾ ਖਾਇਆ ਕਰਾਂ?
ਨਾ ਖਾਇਆ ਕਰੋ, ਖਾਣੀ ਅੱਧੀ ਪੌਣੀ ਖਾ ਲਈ, ਗੱਲ ਖਤਮ। ਇੰਨਾ ਕੀ ਰੱਖਿਆ ਕਰੋ ਖਾਣ ਪੀਣ ਦਾ। ਸੁੱਕਾ ਹੀ ਫੁਲਕਾ ਖਾਧਾ, ਪਰੌਂਠੇ ਪਰਾਂਠੇ ਖਾਧੇ ਨਾ।
ਮੈਂ ਤਾਂ ਭੈਣ ਜੀ ਸ਼ੌਕੀਨ ਬੜੀ ਆ, ਰੋਟੀ ਚੋਪੜ ਕੇ ਖਾਣੀ ਮੈਨੂੰ ਚੰਗੀ ਲੱਗਦੀ ਹੈ।
ਭੈਣ ਜੀ, ਉਮਰ 'ਚ ਨਹੀਂ ਹਜਮ ਹੁੰਦੀਆਂ ਤੇ ਤਾਈਓ ਤੇ ਬਿਮਾਰੀਆਂ ਲੱਗ ਜਾਂਦੀਆਂ, ਸਾਨੂੰ ਦਵਾਈਆਂ ਖਾਣੀਆਂ ਪੈਂਦੀਆਂ। ਹੁਣ ਮੇਰੇ ਵੱਲ ਵੇਖ ਲਓ, ਮੈਂ ਕਿਹੜੀਆਂ ਦਵਾਈਆਂ ਖਾਣ ਡਈ, ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਵੀ ਤਾਂ ਤਿੰਨ ਚਾਰ ਦਿਨ ਹੋ ਗਏ ਮੈਨੂੰ ਵੇਖਦੇ ਹੀ ਪਏ ਹੋ, ਮੈਂ ਕਿਹੜੀਆਂ ਦਵਾਈਆਂ ਖਾਣ ਡਈ।
ਓਏ ਰੱਬਾ, ਆਪ ਆਂਟੀ ਸਵੇਰੇ ਸਵੇਰੇ ਚਾਰ ਚਾਰ ਪਰੌਂਠੇ ਖਾਂਦੀ, ਇੰਨਾ ਇੰਨਾ ਘਿਓ ਰੱਖ ਕੇ, ਫਰਿੱਜ 'ਚ ਕੋਈ ਚੀਜ਼ ਨਹੀਂ ਛੱਡਦੀ। ਉਧਰ ਆਊਗੀ, ਪਾਇਲ ਸੇਬ ਕੱਟ ਦੇ, ਅਨਾਰ ਕੱਟ ਦੇ। ਤੇ ਆਂਟੀ ਨੇ ਜੇ ਇੱਕ ਰੋਟੀ ਖਾਂਦੀ ਵਿਚਾਰੀ ਤੇ ਉਹ ਵੀ ਗੱਲਾਂ ਕਰਦੀ ਸੌ ਸੌ ਉਹਨੂੰ।